ਸਹੀ ਗੱਲ ਆ, ਸਾਡੀ ਕਿਸਮਤ ਚ ਹੀ ਪਰੌਂਠੇ ਤੇ ਹੁਣ ਭਰਾ ਨੇ ਖਾ ਲਏ ਜਿਹਦਾ ਜਨਮ ਦਿਨ ਸੀ ਤੇ।
ਲੈ ਜਨਮ ਦਿਨ ਇਹਦਾ ਵੀ ਜਨਮ ਦਿਨ ਹੀ, Happy Birthday.
ਓ ਚਾਚਾ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। Happy birthday to you, happy birthday ਚਾਚਾ ਜੀ।
ਚਾਚੇ ਨੇ ਅੱਜ ਦੁਕਾਨ ਦੁਕਾਨ ਤੇ ਆਪਣੇ birthday ਤੇ ਸਭ ਕੁਝ ਫ੍ਰੀ ਕੀਤਾ ਆ। ਪੰਜ ਕੱਪ ਚਾਹ, ਅਠਾਰਾਂ ਫੁਲਕੇ, ਦੋ ਪਰੌਂਠੇ ਗਨਾਣ ਡਿਆ ਸੀ,
ਹਾਂ
ਹਿਸਾਬ ਨਾਲ ਮੇਰਾ ਜਨਮ ਦਿਨ।
ਦੋ ਵਾਰੀ ਦਾਲ ਗਈ ਕਹਿੰਦਾ ਤੇ ਥੋੜੇ ਥੋੜੇ ਚੌਲ ਲਏ ਆ, ਸਭ ਕੁਝ ਫ੍ਰੀ ਦਿੱਤਾ ਚਾਚੇ ਨੇ।
ਹਾਂ, ਬੱਲੇ ਬੱਲੇ ਫਰੀ ਚਾਚਾ, ਮੁਬਾਰਕਾਂ ਬਹੁਤ ਬਹੁਤ।
ਆਹ ਮੇਰਾ ਮਰਨ ਦੇ ਨਹੀਂ ਹੋਵੇ।
ਇਹ ਜ- ਜਨਮ ਦਿਨ ਨਹੀਂਗਾ, ਤੁਸੀਂ ਮਰਨ ਦਿਨ ਮਨਾਉਂਦੇ ਮੇਰਾ।
ਓ ਨਾ ਨਾ ਚਾਚਾ, ਇਹ ਨਹੀਂ ਗੱਲ ਕਹਿਣੀ। ਚਾਚੇ ਨੇ ਪੂਰੀ ਐਂਡ ਚਾਹ ਬਣਾਈ, ਐਂਡ ਚਾਚਾ ਪੂਰੀ ਐਂਡ ਬਣੀ ਚਾਹ, ਐਂਡ ਚਾਹ ਬਣੀ, ਐਂਡ ਪੂਰੀ ਚਾਹ।
ਉਹ ਚਾਹ ਤਾਂ ਨਹੀਂ ਦੇ ਕੇ।
ਲੈ
ਚਾਹ ਲੈ ਹੈ। ਚਾਚਾ ਕੀ ਹੋਇਆ? ਚਾਚਾ ਕੀ ਹੋਇਆ? ਕੁਝ ਨਹੀਂ ਹੁੰਦਾ। ਚਾਚੇ ਦੇ ਨਾਂ ਤੋਂ ਅੱਜ ਚਾਹ ਪੂਰੀ।
ਆਓ।
ਚਾਚੇ ਨੇ ਪਾਰਟੀ ਕੀਤੀ ਅੱਜ।
ਚਾਚੀ ਦਾ ਫੋਨ ਆ। ਓਏ
ਤਿੰਨ ਸੌ ਤਿੰਨ
ਇੱਕ ਸੌ ਸੱਠ। ਨਹੀਂ ਚਾਚਾ, ਪੂਰਾ ਹਿਸਾਬ ਕਰ ਤੂੰ।
ਕਰ ਕਰ ਕਰ
ਗੋਪੀ ਦਾ ਹੋ ਗਿਆ।
ਲੈ ਉਹ ਆਂਦੀ ਹਾਂਜੀ ਤੇ ਦੋ ਉਹਨਾਂ ਨੇ ਪਾਉਣੀ
ਕੱਪ ਨਹੀਂ, ਪੰਜ ਆਹ ਸੱਤ ਕੱਪ ਚਾਹ, ਸੱਤ ਰੁਪਏ
ਸੱਤ ਫੁਲਕੇ।
ਸੱਤ।
ਤੇ ਸੱਠਾਂ ਦੇ ਉਹਨਾਂ ਦੇ ਚੌਲ ਤੇ ਤੁਹਾਡੀਆਂ ਦਾਲਾਂ ਦੂਲਾਂ ਜਿਹੜੇ ਲੱਗ ਲੱਗ ਕੇ ਖਾ ਗਏ।
ਆਹ ਅੱਗੇ ਬੋਲ ਹੋਰ।
ਚਾਚਾ ਕਰਾਉਣ ਡਿਆ ਤੇ
ਰੁਪਈਆ ਤਿੰਨ ਸੌ ਤਾਂ ਬਣ ਪਿਆ ਵਾ ਅੱਜ ਦੇਣਾ ਹੀ ਨਾ।
ਚਲਾਓ, ਚੱਲ ਚੱਲੇ ਜੇ, ਚਲੋ ਚਲੋ, ਲੈ ਆਓ ਸਮਾਨ ਚੰਗਾ। Okay okay sir. ਹੈਗਾ ਮੁੰਡੇ ਦਾ ਜਨਮ ਦਿਨ ਤੇ ਜਨਮ ਦਿਨ ਦੀ ਚੱਲੂਗੀ ਅੱਜ ਪਾਰਟੀ, ਪਾਰਟੀ ਚੱਲੂਗੀ। ਬਸ ਕਰ ਲੱਗੇ ਆ, ਚੱਲੇ ਆ। ਤੇ ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਪਹਿਲਵਾਨ ਜੀ, ਪਾਰਟੀ ਚੱਲੂਗੀ ਅੱਜ, ਪਾਰਟੀ ਚੱਲੂਗੀ। ਆਇਆ ਭਰਾਵਾ, ਗਲਾਸੀਆਂ ਲੈ ਆਇਆ ਡਿਸਪੋਜ਼ਲ।
ਗਲਾਸੀਆਂ 'ਚ ਪਾ ਕੇ ਖਾਣਾ ਕੇਕ ਉਸੇ।
ਓਹੋ, ਪਲੇਟਾਂ 'ਚ, ਪਲੇਟਾਂ 'ਚ ਮਾਮਾ।
ਵੱਡੇ ਬਣਾ ਦੋ ਵੈਸੇ।
Happy birthday to you, happy birthday to you, happy birthday Jagmeet
ਓਏ Brar
Bhatti.
Bhatti Sahib.
Bhatti Sahib, ਹਾਂ, ਵਾਹਿਗੁਰੂ। ਹਾਂ, ਇੱਧਰ ਇੱਧਰ ਆ ਗਏ।
Okay done done.
ਹਾਂ ਹਾਂ।
ਵੀਡੀਓ ਬਣਾਉਣ ਡਿਆ ਜੀ। ਡਨ
ਭਾਜੀ ਉਹਨੇ ਸੀ ਉਹਨੇ ਸੀ ਚਲੋ ਸੁਪਰਡੈਂਟ ਸਾਹਿਬ ਨੂੰ ਲਿਆ ਵਿੱਚ ਹੋਰ।
ਡਨ, ਚਲੋ
ਐ ਵੀ ਆਇਆ।
ਡਨ। ਇੱਕ ਵਲੌਗ। ਸਰ, ਤੁਹਾਨੂੰ ਕੇਕ ਖਾ ਕੇ ਕਿਹੋ ਜਿਹਾ ਮਹਿਸੂਸ ਹੋਣ ਡਿਆ? ਆ ਵੀ ਤੁਸੀਂ ਪਲੇਟਾਂ ਮਕਾਉਣੀਆਂ, ਠੀਕ ਹੈ? ਕੰਮ ਚੱਲਣਾ ਫੁੱਦੂ ਫੁੱਦੂ ਕੰਮ ਹੀ ਮਸ਼ਹੂਰ ਹੋਣੇ ਆ। ਇਹ ਸੱਗੂ ਵਲੌਗ ਆ, ਸੱਗੂ ਵਲੌਗ ਜਿੱਥੇ ਮਰਜ਼ੀ ਜਾ ਸਕਦਾ ਆ।
ਜਾ ਸਕਦਾ।
ਕੰਟੈਂਟ, ਕੋਈ ਚੀਜ਼ ਦਾ ਕੰਟੈਂਟ ਲੱਭਣਾ ਲੱਭ ਗਿਆ ਹੁਣ।